ਰਕੇਸ਼ ਕੁਮਾਰ, ਕਾਉਂਸਲਰ, ਅ, ਵਾਰਡ ਨੰਬਰ ਅਠਾਈ, ਵਿਲੇਜ ਬਾ- ਵਿਲੇਜ ਬਾਬੋਵਾਲ। ਮੈਂ ਆਪਣੀ ਕਮਲ ਸਵੀਟ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਹਿਮਾਲਿਆ ਪਬਲਿਕ ਸਕੂਲ ਦੇ ਗੇਟ ਦੇ ਸਾਹਮਣੇ ਮੇਰੀ ਗਲੀ ਸਟਾਰਟ ਹੁੰਦੀ ਆ, ਉਹ ਗਲੀ ਬਣ ਰਹੀ ਸੀ ਤੇ ਮੈਂ ਉੱਥੇ ਮਿਸਤਰੀਆਂ ਨਾਲ ਅ, ਪੁੱਛਣ ਲੱਗ ਪਿਆ ਵੀ ਗਲੀ ਗੁਲੀ ਕਿੱਦਾਂ ਬਣਾਉਣੀ ਆ, ਤੇ ਮੇਰੀ ਮੋਪੜ ਖੜੀ ਸੀ। ਮੋਪੜ ਜਿਹੜੀ ਆ, ਉਹ ਉਸੇ ਵੇਲੇ ਇੱਕ ਅ, ਲੜਕਾ ਆਇਆ, ਉਹ ਮੇਰੀ ਮੋਪੜ ਨੂੰ ਸਟਾਰਟ ਕਰਕੇ ਲੈ ਗਿਆ ਤੇ ਉਹਦੇ ਵਿੱਚ ਮੇਰੇ ਬੜੇ ਇੰਪੋਰਟੈਂਟ ਡਾਕੂਮੈਂਟ, ਜਿਹਦੇ ਵਿੱਚ ਮੇਰੀਆਂ ਲੈਜ਼ਰਾਂ, ਜਿਹਦੇ ਵਿੱਚ ਮੇਰੇ ਸਾਰੇ ਬੈਂਕ ਦੀਆਂ ਚੈੱਕ ਬੁੱਕਾਂ, ਮੇਰੇ ਏਟੀਐਮ ਕਾਰਡ, ਮੇਰੀਆਂ ਜਿਹੜੀਆਂ ਮੈਡੀਕਲ ਰਿਪੋਰਟਸ, ਜਿਹੜਾ ਮੇਰਾ ਟ੍ਰੀਟਮੈਂਟ ਸ਼ੂਗਰ ਦਾ ਚੱਲਦਾ, ਉਹ ਸਾਰੀਆਂ ਹੀ ਮੇਰੀਆਂ, ਉਹ ਮੇਰਾ ਸਾਰਾ ਹੀ ਲਾਸ ਹੋ ਗਿਆ। ਜਿੱਥੇ ਮੇਰੀ ਮੋਪੜ ਦਾ ਬੜਾ ਮੇਰਾ ਲਾਸ ਹੋਇਆ, ਉਹਦੇ ਨਾਲੋਂ ਜ਼ਿਆਦਾ ਮੇਰੀਆਂ ਉਹਦੇ ਵਿੱਚ ਲੈਜ਼ਰ ਜਿਹੜੀਆਂ, ਮੇਰਾ ਬੈਗ ਆ, ਉਹਦੇ ਵਿੱਚ ਅ, ਸਮਾਨ ਹੈਗਾ, ਕਿਉਂਕਿ ਸਾਰਾ ਕੁਝ ਉਹਦੇ ਵਿੱਚ ਮੇਰਾ ਜਿਹੜਾ ਅੰਬੂਜਾ ਸੀਮੈਂਟ ਦਾ ਸਾਰਾ ਹਿਸਾਬ ਕਿਤਾਬ ਮੇਰਾ ਵਿੱਚ ਆ ਤੇ ਉਹ ਮੈਨੂੰ ਕੋਈ ਦੇਣ ਲੈਣ ਸਾਰਾ ਉਹਦੇ ਵਿੱਚ ਆ। ਮੈਂ ਲਾਗੇ ਲਾਗੇ ਆਪਣੇ ਬਿਹਾਫ ਤੇ ਫੁਟੇਜ ਕਢਾਈਆਂ, ਉਹ ਸਾਫ਼ ਦਿਖਾਈ ਦੇ ਰਿਹਾ ਮੁੰਡਾ, ਲੇਕਿਨ ਉਹ ਅਜੇ ਤੱਕ ਕੋਈ ਵੀ ਉਹਦਾ ਪਤਾ ਨਹੀਂ ਲੱਗਾ। ਉਹ ਸਾਫ਼ ਲੱਭ ਰਿਹਾ ਜਿਹੜਾ ਮੁੰਡਾ ਜਿਹੜਾ ਚ- ਲੈ ਕੇ ਗਿਆ, ਉਹ ਸੀਸੀ ਫੁਟੇਜ ਕੈਮਰੇ ਵਿੱਚ ਵੀ ਪੂਰੀ ਤਰ੍ਹਾਂ ਆ ਚੁੱਕਾ ਨਾ ਵੀ ਮੇਰਾ ਜਿਹੜੀ ਆ ਉਹ ਲੈਜ਼ਰ ਆ, ਮੇਰਾ ਬੈਗ ਆ, ਉਹ ਜਲਦੀ ਤੋਂ ਜਲਦੀ ਛਾਣਬੀਨ ਕਰਕੇ ਕਿਤੇ ਲੱਭ ਕੇ ਮੈਨੂੰ ਦਵਾਇਆ ਜਾਏ, ਤਾਂ ਜੋ ਜਿਹੜਾ ਮੇਰਾ ਕਾਰੋਬਾਰੀ ਨੁਕਸਾਨ ਉਹ ਨਾ ਹੋਏ।
ਤੇ ਕੱਲ ਇੱਕ ਨਾ ਦਰਖਾਸਤ ਆਈ ਸਾਡੇ ਕੋਲ ਤੇ ਆਪਣੇ ਕਾਉਂਸਲਰ ਹੈਗੇ ਅਠਾਈ ਨੰਬਰ ਵਾਰਡ ਦੇ, ਉਹ ਕਿਤੇ ਗਏ ਸੀ ਕੰਮ ਦੇ ਤੇ ਇਹਨਾਂ ਨੇ ਸਕੂਟੀ ਲਾਈ ਹੈ, ਚਾਬੀ ਦੇ ਵਿੱਚ ਹੀ ਅ- ਆਪਣੇ ਧਿਆਨ ਲੱਗੇ ਸੀ ਕਿ ਪਿੱਛੋਂ ਚਾਬੀ ਲਾ ਕੇ ਤੇ ਲੈ ਕੇ ਭੱਜ ਗਿਆ। ਅਸੀਂ ਕੱਲ੍ਹ ਦੀ ਪੜਤਾਲ ਕਰ ਰਹੇ ਹਾਂ, ਪਿੱਛਾ ਕਰ ਰਹੇ ਹਾਂ। ਸੀਸੀਟੀਵੀ ਫੁਟੇਜ ਵੀ ਕਢਾਈ ਹੈ, ਵਿੱਚੋਂ ਜਿਹੜਾ ਆ ਰਿਹਾ ਵਾ ਬੰਦਾ, ਉਹਦੀ ਫੋਟੋ ਥੋੜੀ ਕਲੀਅਰ ਨਹੀਂ ਆ ਰਹੀ ਤੇ ਅਸੀਂ ਆਪਣੇ ਸਾਰੇ ਗਰੁੱਪਾਂ 'ਚ ਪਾਈ ਹੈ। ਕੋਈ ਨਹੀਂ, ਇੱਕ ਦੋ ਦਿਨ 'ਚ ਲੱਭ ਜੂਗਾ ਬੰਦਾ। ਇਹ ਆ ਲਾ- ਬਿੱਲ ਬੁੱਕ ਆਰਾ ਵਗੈਰਾ ਹੋਰ ਉਹਨਾਂ ਦਾ ਸਾਰੇ ਸਮਾਨ ਔਰ ਆਪਣਾ ਘਰ ਦਾ ਸਮਾਨ ਜਿਹੜਾ ਹੁੰਦਾ ਵਧੀਆ ਸਾਰਾ ਵਿੱਚ ਹੀਗਾ।
ਕਾਰੋਬਾਰੀ ਦੇ ਬਿੱਲ ਬੁੱਕਾਂ?
ਹਾਂ, ਬਿੱਲ ਬੁੱਕਾਂ ਆਰਾ ਵਗੈਰਾ। ਤੇ ਤਫਤੀਸ਼ ਚੱਲ ਰਹੀ ਹੈ। ਕੱਲ ਨਾਲ ਹੀ ਐਮਸੀ ਸਾਹਿਬ ਦੇ ਨਾਲ ਹੀ ਆਪਾਂ ਸਾਰੇ ਫਿਰੇ ਆ, ਉਹ ਫੋਟੋ ਵੀ ਦਿਖਾਈਆਂ ਆਮ ਲੋਕਾਂ ਨੂੰ ਤੇ ਫਿਰ ਅਜੇ ਬਿਲਕੁਲ ਤਸਦੀਕ ਨਹੀਂ ਹੋਈ ਪੂਰੀ।
ਇਹ ਕੀ ਅ, ਜ- ਕਿਤੇ ਗਏ ਹੋ, ਮਤਲਬ ਸਥਾਨ ਤੇ ਜਿੱਥੇ ਕਿਤੇ ਦੱਸਿਆ ਕੋਈ ਸ਼ੱਕ ਪਿਆ?
ਹਾਂ ਹਾਂ, ਜਾਂ ਜਾ ਕੇ ਆਇਆ, ਸਾਨੂੰ ਸ਼ੱਕ ਪਿਆ ਸੀਗਾ ਕਿ ਗੁਰਦਾਸ ਨੰਗਲ ਦਾ ਅ, ਹੈਗਾ ਲੜਕਾ। ਅਸੀਂ ਨਾਲ ਜਾ ਕੇ ਐਮਸੀ ਸਾਹਿਬ ਦੇ ਨਾਲ ਜਾ ਕੇ ਆਇਆ ਉੱਥੇ, ਪਰ ਉਹ ਉੱਥੇ ਅ, ਪਤਾ ਜੋਈ ਕੀਤੀ ਆ, ਪਰ ਉਹ ਕਹਿੰਦੇ ਆ ਕਿ ਬੱਚਾ ਉਹ ਜਿਹੜੀ ਫੋਟੋ ਹੈ ਨਾ, ਇਹ ਉਹਦੇ ਨਾਲ ਰਲਦੀ ਮਿਲਦੀ ਨਹੀਂ ਹੈ। ਫਿਰ ਅੱਗੇ।